Gds Punjab News T V.
ਸਾਰੇ ਹੀ ਦਰਸ਼ਕਾਂ ਨੂੰ ਹਰਪ੍ਰੀਤ ਸਿੰਘ ਨਡਾਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਜਿਹੜੀ ਕੱਲ੍ਹ ਅਣਹੋਣੀ ਘਟਨਾ ਵਾਪਰੀ ਹੈ, ਕਬੱਡੀ ਦਾ ਉਹ ਗ੍ਰੈਟੀਲੇਟਰ ਸੁਪਰਸਟਾਰ ਕਬੱਡੀ ਖਿਡਾਰੀ ਨੰਗਲ ਅੰਬੀਆਂ ਵਾਲਾ ਸੰਦੀਪ ਸਾਡੇ ਵਿਚਕਾਰ ਨਹੀਂ ਰਿਹਾ। ਤੁਹਾਨੂੰ ਪਤਾ ਹੀ ਹੈ ਕਿ ਅੱਜ ਆਪਾਂ ਉਸ ਦੇ ਪਿੰਡ ਨੰਗਲ ਅੰਬੀਆਂ ਵਿਖੇ, ਅੱਵਲ ਤੇ ਆਪਾਂ ਕਹਿ ਸਕਦੇ ਉਸ ਦੇ ਘਰ ਹੀ ਆਪਾਂ ਖਲੋਤੇ ਹਾਂ, ਜਿਸ ਦੀਆਂ ਤਸਵੀਰਾਂ ਅਸੀਂ ਕੈਮਰਾਮੈਨ ਨੂੰ ਕਹਾਂਗੇ ਇੱਕ ਵਾਰੀ ਕੈ ਕੈਮਰਾ ਮਾਰ ਕੇ ਤਸਵੀਰਾਂ ਦਿਖਾਈਆਂ ਜਾਣ, ਕਿਸ ਤਰ੍ਹਾਂ ਉਹਨਾਂ ਦੇ ਵੀਰ ਦੇ ਘਰ ਸਹਿਮ ਦਾ ਮਾਹੌਲ ਹੈ, ਜੋ ਕਿ ਅਣਪਛਾਤੇ ਬੰਦਿਆਂ ਵੱਲੋਂ ਕੱਲ੍ਹ ਮੱਲੀਆਂ ਖੁਰਦ ਜਿਹੜਾ ਕਬੱਡੀ ਕੱਪ ਹੋ ਰਿਹਾ ਸੀ ਉੱਥੇ ਗੋਲੀਆਂ ਚਲਾਈਆਂ ਅਤੇ ਵੀਰ ਦੀ ਨਾਲ ਹੀ ਡੈਥ ਹੋ ਗਈ ਹੈ। ਅੱਜ ਅਸੀਂ ਤੁਹਾਨੂੰ ਨੜ ਨੰਗਲ ਅੰਬੀਆਂ ਦੇ ਵਿੱਚ ਜ- ਜਿਹੜੇ ਵੀ ਉਸ ਵੀਰ ਦਾ ਘਰ ਵਾ, ਉਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਕਿਸ ਤਰ੍ਹਾਂ ਦਾ ਮਾਹੌਲ ਹੈ। ਇਹ ਜਿਹੜੇ ਲੋਕ ਅਫਸੋਸ ਕਰਨ ਲਈ ਆਏ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਜੋ ਕਿ ਬੱਬਰ ਸ਼ੇਰ ਦੀ ਆਪਾਂ ਕਹਿ ਸਕਦੇ ਹਾਂ ਸੰਦੀਪ ਨੰਗਲ ਅੰਬੀਆਂ ਨੂੰ ਗੋਲੀ ਮਾਰ ਕੇ?
ਬਹੁਤ ਬਹੁਤ ਮੰਦਭਾਗੀ ਘਟਨਾ ਜੀ, ਬਹੁਤ ਗਲਤ ਹੋਇਆ, ਇਹ ਕੰਮ ਹੋਣਾ ਨਹੀਂ ਚਾਹੀਦਾ ਸੀ। ਬਹੁਤ ਮ- ਪਿਆਰਾ ਅਤੇ ਮਿਲਾਪੜਾ ਸੁਭਾਅ ਦਾ ਖਿਡਾਰੀ ਸੀ।
ਭਾਜੀ ਭਾਜੀ ਹੋਣਾਂ ਦਾ ਪੂਰਾ ਨਾਮ ਸੀ ਇਸ ਟਾਈਮ ਕਬੱਡੀ ਜਗਤ ਦੇ ਵਿੱਚ, ਕਿਸੇ ਨੂੰ ਵਾਧੂ ਘਾਟੂ ਨਹੀਂ ਬੋਲਣਾ, ਅਸੀਂ ਦੇਖਿਆ ਨਾ ਉਹਨਾਂ ਨੂੰ।
ਪੂਰਾ ਪੂਰਾ ਨਾਮ ਪੰਜਾਬ ਲੈਵਲ 'ਤੇ। ਬਿਲ ਬਿਲਕੁਲ ਨਹੀਂ, ਬਿਲਕੁਲ ਨਹੀਂ, ਵਾਧੂ ਘਾਟੇ ਆਪਦੇ ਗਲੇ ਲਾਉਂਦੇ ਸੀ ਹਰੇਕ ਮਾੜੇ ਖਿਡਾਰੀ ਨੂੰ, ਜਿੰਨਾ ਵੀ ਮਾੜਾ ਖਿਡਾਰੀ ਨੂੰ ਗਲੇ ਲਾਉਂਦੇ ਵਧੀਆ, ਸਾਰਿਆਂ ਨਾਲ ਵਧੀਆ ਬੋਲਣਾ, ਮਿੱਠਾ ਬੋਲਣਾ, ਇੰਨਾ ਮਿੱਠਾ ਸੁਭਾਅ, ਵਧੀਆ ਬੋਲਦੇ ਸਾਰੇ।
ਹੂੰ ਹੂੰ ਉਹਨਾਂ ਦਾ ਇੱਕੋ ਹੀ ਦਾਅਵਾ ਸੀ ਕਿ ਅਸੀਂ ਕਬੱਡੀ ਨੂੰ ਨਸ਼ਾ ਮੁਕਤ ਕਰਨਾ। ਹੁਣ ਉਹਨਾਂ ਨੇ ਉਪਰਾਲਾ ਕੀਤਾ ਸੀ ਕਿ ਕਬੱਡੀ ਨੂੰ ਨਸ਼ਾ ਸ਼- ਮੁਕਤ ਕਰਨਾ।
ਹਾਂ ਬਿਲਕੁਲ, ਉਹਨਾਂ ਦਾ ਉਪਰਾਲਾ ਵੀ ਬਹੁਤ ਜ਼ੋਰ ਲੱਗਿਆ ਸੀ ਵੀ ਕਬੱਡੀ ਨੂੰ ਨਸ਼ਾ ਮੁਕਤ ਕਰਨਾ, ਵੀ ਵਧੀਆ ਪਲੇਅਰ ਖੇਡਣ, ਜੋ ਵੀ ਮਾੜੇ ਘਰ ਦੇ ਪਲੇਅਰ ਏ ਸਾਰੇ ਉੱਪਰ ਲੈ ਕੇ ਜਾਣੇ ਆ ਉਹਨਾਂ ਦੇ।
ਹੂੰ ਕੀ ਲੱਗਦਾ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਉਹ ਵੀਰ ਨੂੰ ਇਨਸਾਫ ਮਿਲੇਗਾ?
ਹਾਂ, ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਆ ਜੀ, ਸਰਕਾਰਾਂ ਨੂੰ ਬੇਨਤੀ ਕਰਦੇ ਆ, ਨਵੀਂ ਸਰਕਾਰ ਨੂੰ ਵੀ ਕਰਦੇ ਆ, ਭਗਵੰਤ ਮਾਨ ਸਾਹਿਬ ਨੂੰ, ਵੀ ਇਹਨਾਂ ਦਾ ਲੱਭ ਕੇ ਜੋ ਵੀ ਇਹਨਾਂ ਨੂੰ ਵੱਧ ਤੋਂ ਵੱਧ ਕਰੜੀ ਸਜ਼ਾ ਦਿੱਤੀ ਜਾਵੇ।
ਹੂੰ ਕੁਛ ਸਾਡਾ ਜਿਹੜਾ ਵੀਰ ਸਜੀਵੀ ਵਿਛੋੜਾ ਦੇ ਗਿਆ ਸਨਦੀਪ ਨੰਗਲ ਅੰਬੀਆਂ ਵਾਲਾ, ਕਹਿਣਾ ਚਾਹੋਗੇ ਕੁਛ?
ਭਾਜੀ ਭਾਜੀ ਇਹੋ ਜਿਹੇ ਪਲੇਅਰ ਪੈਦਾ ਕਰਨੇ ਬਹੁਤ ਮੁਸ਼ਕਿਲ ਹਨ। ਜੋ ਵੀ ਘਟਨਾ ਹੋਈ, ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ।
ਹਾਂਜੀ ਸਰ।
ਅਸੀਂ ਇਸ ਦੀ ਨਿਖੇਧੀ ਕਰਦੇ ਹਾਂ।
ਕੀ ਲੱਗਦਾ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਹੋ?
ਪ੍ਰਸ਼ਾਸਨ ਵੱਲੋਂ ਮੰਗ ਹੀ ਕਰ ਸਕਦੇ ਹਾਂ ਕਿ ਇਨਸਾਫ ਕੀਤਾ ਜਾਵੇ, ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ।
ਹਾਂਜੀ,
ਨਹੀਂ, ਸਾਡੇ ਉਸਤਾਦ ਜੀ ਸੀ ਜੀ, ਬਹੁਤ ਵਧੀਆ ਬੰਦੇ ਸੀ।
ਠੀਕ ਹੈ, ਠੀਕ ਹੈ।
ਬਾਕੀ ਜੋ ਕੀਤਾ ਮਹਾਰਾਜ ਨੇ ਮਾੜਾ ਕੀਤਾ ਜੀ।
ਕੀ ਲੱਗਦਾ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਕਿ ਨਹੀਂ?
ਮਿਲਣੀ ਚਾਹੀਦੀ ਹੈ।
ਨਹੀਂ, ਮਿਲਣੀ ਚਾਹੀਦੀ ਜੀ, ਸ਼ੋਰ ਮਿਲਣੀ ਚਾਹੀਦੀ।
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ, ਪੁਲਿਸ ਪ੍ਰਸ਼ਾਸਨ ਨੂੰ, ਸਰਕਾਰ ਜਿਹੜੀ ਹੁਣ ਨਵੀਂ ਸੱਤਾ ਦੇ ਵਿੱਚ
ਉਹ ਉਹ ਤਾਂ ਜਾਂ ਤਾਂ
ਤਫਤੀਸ਼ ਹੋਵੇ ਜੀ ਇਹਦੀ।
ਆਈ ਹੈ?
ਫਾਂਸੀ ਲੱਗਣਾ ਚਾਹੀਦਾ ਇਹੋ ਜਿਹੇ ਤੇ।
ਹਾਂਜੀ,
ਜਿਹੜੇ
ਉਹ ਇਸ ਫਾਂਸੀ ਲੱਗਣਾ ਚਾਹੀਦਾ ਇਹੋ ਜਿਹੇ ਬੰਦੇ ਨੂੰ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਜਿਹੜੀ ਹੁਣ ਨਵੀਂ ਸੱਤਾ 'ਚ ਆਈ ਹੈ ਭਗਵੰਤ ਮਾਨ?
ਇਹੀ ਉਮੀਦ ਕਰਦੇ ਹਾਂ ਕਿ ਇਹਦਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ।
ਹੂੰ
ਵਿਰੋਧੀਆਂ ਜਿਹੜੇ ਕੰਮ ਕੀਤਾ ਜਿਨ੍ਹਾਂ ਨੇ, ਉਹਨਾਂ ਨੂੰ ਫੜਿਆ ਜਾਵੇ।
ਭਾਜੀ ਹੁਣੀ ਕਿੱਦਾਂ ਦੇ ਸੁਭਾਅ ਦੇ ਸਨ? ਤੁਸੀਂ ਚਲੋ ਤੁਹਾਡੇ ਉਸਤਾਦ ਸੀ, ਤੁਹਾਨੂੰ ਪਤਾ ਹੋਣਾ।
ਬਹੁਤ ਵਧੀਆ ਜੀ, ਬਹੁਤ ਬਹੁਤ ਵਧੀਆ ਜੀ, ਬੱਚਿਆਂ ਨਾਲ ਬੱਚੇ ਸੀ,
ਬਹੁਤਾ ਸੁਭਾਅ ਠੰਡਾ ਸੁਭਾਅ
ਤੁਸੀਂ ਵੀ ਕਬੱਡੀ ਖਿਡਾਰੀ ਹੋ?
ਸਿਆਣੇ ਨਾਲ ਸਿਆਣੇ ਜੀ। ਨਹੀਂ, ਇਹ ਪਹਿਲਾਂ ਖੇਡਦੇ ਸੀਗੇ, ਹੁਣ ਨਹੀਂ ਜੀ।
ਲੇਕਿਨ
ਠੀਕ ਹੈ ਜੀ। ਹਾਂਜੀ ਭਾਜੀ, ਸੰਦੀਪ ਬਾਰੇ, ਭਾਜੀ ਬਾਰੇ ਕਹਿਣਾ ਚਾਹੋਗੇ ਕੁਛ?
ਬਹੁਤ ਵਧੀਆ ਸੀ ਸੁਭਾਅ ਭਾਈ ਦਾ ਜੀ। ਆਪਣਾ ਤਾਂ ਪਿੰਡ ਹੀ ਇਹੀ ਹੈ ਜੀ।
ਠੀਕ ਹੈ ਜੀ।
ਹਾਂਜੀ, ਇੱਥੇ ਬਹੁਤ ਵਧੀਆ ਸੀਗੇ, ਬਹੁਤ ਵਧੀਆ ਹੈਗਾ।
ਕਿੱਦਾਂ ਦੇ ਇਨਸਾਨ ਸਨ ਜਦੋਂ ਤੁਹਾਡੇ ਨਾਲ ਮਿਲਣਾ ਵਰਤਣਾ, ਜਿੱਦਾਂ ਤੁਸੀਂ ਕਿਹਾ ਪਿੰਡ ਵਾਲਾ?
ਇੱਥੇ ਜਿੱਦਾਂ ਆਉਣਾ, ਗਰਾਊਂਡ 'ਚ ਵੀ ਆਉਣਾ, ਜਦੋਂ ਫਰੀ ਟਾਈਮ ਹੁੰਦਾ ਸੀ ਜਾਣਾ ਉੱਥੇ, ਨਾਲ ਸਾਰਿਆਂ ਨੂੰ ਕਹਿਣਾ।
ਬੋਲ ਬਾਣੀ ਚੰਗੀ ਸੀ ਹਰ ਇੱਕ ਨਾਲ, ਇਹ ਪਿਆਰ ਵਾਲਾ ਹੈ, ਦੁੱਖ ਸੁੱਖ ਨੂੰ ਵੀ ਨਹੀਂ ਪਛਾਣਦਾ।
ਠੀਕ ਹੈ ਜੀ,
ਉਹ ਮੈਂ ਦੁੱਖ ਸੁੱਖ ਤੇ ਵੀ ਤਾਂ ਨਾਲ ਸਹਿਮਤ ਹੁੰਦਾ ਸੀ।
ਸਾਰਿਆਂ 'ਚ ਮੋਹਰੇ ਹੋ ਕੇ ਕੰਮ ਕਰਦਾ ਸੀ ਜੀ, ਦੁੱਖ ਸੁੱਖ ਜੋ ਵੀ ਪਿੰਡ 'ਤੇ ਆਉਂਦਾ ਸੀ, ਸਾਰਿਆਂ ਦੇ ਮੂਹਰੇ ਹੋ ਕੇ ਉਹਨੇ ਕੰਮ ਕਰਨਾ ਜੀ।
ਹਾਂਜੀ ਹਾਂਜੀ।
ਠੀਕ,
ਬਹੁਤ ਵਧੀਆ ਬੰਦਾ ਸੀ। ਬਸ ਇਹੀ ਸਾਨੂੰ ਆ ਕੇ ਥੋੜ੍ਹਾ ਜਿਹਾ ਜੀ।
ਇਨਸਾਫ ਮਿਲਣਾ ਚਾਹੀਦਾ ਹੈ। ਠੀਕ ਹੈ ਜੀ। ਹਾਂਜੀ ਭਾਜੀ, ਕਹਿਣਾ ਚਾਹੋਗੇ ਕੁਛ ਅੱਜ ਦੇ ਦਿਨ ਤੇ, ਕੀ ਕਹਿਣਾ ਚਾਹੋਗੇ?
ਜੀ ਅੱਜ ਦਾ ਦਿਨ ਤਾਂ ਬਹੁਤ ਕਾਲਾ ਦਿਨ ਹੀ ਕਹਿ ਲਓ ਚੜ੍ਹਿਆ ਵਾ ਸਾਡੇ ਲਈ, ਸਾਡੇ ਸਾਰੇ ਪਿੰਡ ਲਈ, ਹਰੇਕ ਘਰ ਲਈ ਕਹਿ ਲਓ ਕਿ ਬਹੁਤ।
ਭਾਜੀ, ਤੁਸੀਂ ਦੇਖਿਆ ਹੋਵੇਗਾ ਕਬੱਡੀ ਦੇ ਅਨੇਕਾਂ ਹੀ ਖਿਡਾਰੀ, ਜਿੱਦਾਂ ਸੁਖਮਨ ਚੋਹਲਾ ਹੋ ਗਿਆ, ਅਰਵਿੰਦਰ ਭਲਵਾਨ ਹੋ ਗਿਆ, ਕਿੰਨੇ ਕਬੱਡੀ ਨੂੰ ਅਲਵਿਦਾ ਕਹਿ ਗਏ ਨੇ। ਹੁਣ ਸਾਡਾ ਵੀਰ ਕੱਲ੍ਹ ਹੀ ਨੰਗਲ ਅੰਬੇ ਸੰਦੀਪ ਭਾਜੀ ਸਾਡੇ ਤੋਂ ਅਲਵਿਦਾ ਕਹਿ ਗਏ ਨੇ।
ਹਾਂਜੀ ਹਾਂਜੀ। ਬਹੁਤ ਮਾੜੀ ਗੱਲ ਹੋਈ ਆ ਉੱਥੇ ਮੈਚ 'ਤੇ ਵੀ ਕਿ ਜਿਹੜੀ ਉਹਨੂੰ ਇੱਦਾਂ ਦਾ ਕਤਲ ਕੀਤਾ ਉਹਨਾਂ ਨੇ। ਅਤੇ ਹਾਂਜੀ, ਇਹੀ ਮੇਰਾ ਪਿੰਡ ਆ।
ਤੁਹਾਡਾ ਇਹੀ ਪਿੰਡ ਹੈ ਜੀ? ਠੀਕ ਹੈ ਜੀ।
ਭਾਈ ਉਹਨਾਂ ਦਾ ਜਿੱਦਾਂ ਬਹੁਤ ਵਧੀਆ ਸੁਭਾਅ ਸੀਗਾ, ਹਰੇਕ ਨੂੰ ਆਣ ਕੇ ਮਿਲਦੇ ਜੀ ਕਹਿਣਾ, ਭਾਵੇਂ ਛੋਟਾ ਹੋਵੇ ਵੱਡਾ ਹੋਵੇ, ਭਾਅ ਜੀ ਕਹਿ ਕੇ ਬੁਲਾਉਂਦੇ ਸੀ, ਜਿੱਦਾਂ ਕਿ ਬਹੁਤ ਨਾਈਸ ਸੁਭਾਅ ਦੇ ਸੀਗੇ।
ਹੂੰ ਹੂੰ ਠੀਕ ਹੈ ਜੀ।
ਅਤੇ ਹਰੇਕ ਨੂੰ ਗਰਾਊਂਡ 'ਚ ਕਹਿਣਾ, ਆਓ ਬਈ ਤੁਸੀਂ ਕਬੱਡੀ ਖੇਡਿਆ ਕਰੋ, ਮਿਹਨਤ ਕਰਿਆ ਕਰੋ, ਕਿੱਥੇ ਬੈਠੇ ਰਹਿੰਦੇ ਆ, ਜਿੰਮ ਜਾਇਆ ਕਰੋ।
ਠੀਕ ਹੈ ਜੀ।
ਜਿੰਮ ਦੀ ਮਤਲਬ ਉੱਥੇ ਜਾਂਦੇ ਸੀ ਜਿੰਮ 'ਚ ਹਰੇਕ ਨੂੰ ਦੱਸਦੇ ਸੀਗੇ।
ਹੂੰ
ਅਤੇ ਗਰਾਊਂਡ 'ਚ ਵੀ ਜਾਣਾ ਉਹਨਾਂ ਨੇ।
ਹੂੰ।
ਹੁਣ ਵੀ ਜਿੱਦਾਂ ਗਰਾਊਂਡ ਤਿਆਰ ਕੀਤੀ ਸੀਗੀ, ਹੁਣ ਮਹੀਨਾ ਪਹਿਲਾਂ ਆ ਗਏ ਸੀਗੇ ਜਦੋਂ ਮੈਚ ਹੋਣੇ ਸੀਗੇ ਇੱਥੇ।
ਉਹਨਾਂ ਨੇ ਕਬੱਡੀ ਕੱਪ ਵੀ ਕਰਾਇਆ ਸੀ ਪਿੰਡ ਦੇ ਵਿੱਚ।
ਹਾਂਜੀ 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 ਉਹੀ ਮਹੀਨਾ ਜਦੋਂ ਪਹਿਲਾਂ ਆ ਗਏ ਸੀ ਇੱਥੇ, ਛੇ ਤਰੀਕ ਛੇ ਫਰਵਰੀ ਦਾ ਸੀ ਮਹੀਨਾ
ਹੂੰ ਹੂੰ ਹੂੰ।
ਇੱਕ ਮਹੀਨਾ ਤਾਂ ਗਰਾਊਂਡ ਤਿਆਰ ਕਰਨ ਨੂੰ ਲੱਗ ਜਾਂਦਾ ਜੀ ਇੱਥੇ।
ਪਹਿਲਾਂ ਆ ਕੇ ਪੂਰੀ ਉਹਨਾਂ ਨੇ ਤਿਆਰੀ ਕਰਾਈ, ਉੱਥੇ ਗਰਾਊਂਡ
ਠੀਕ ਹੈ।
ਨਹੀਂ ਤਾਂ ਅਗਲਾ ਰਾਤ ਨੂੰ ਗਰਾਊਂਡ ਤਿਆਰ ਕਰਦਾ, ਸਵੇਰੇ ਮੈਚ ਹੋ ਜਾਂਦਾ।
ਦੇ ਵਿੱਚ ਹੀ ਰਹੇ।
ਇਹ ਜਿਹੜਾ ਸਾਰਾ ਟੂਰਨਾਮੈਂਟ ਉਹਨਾਂ ਦੇ ਜ਼ਰੀਏ ਹੁੰਦਾ ਸੀ ਸਾਰਾ?
ਹਾਂਜੀ ਹਾਂਜੀ ਉਹ ਮਤਲਬ ਪੂਰੀ ਨਿਗਰਾਨੀ ਦੇ ਉਹਨਾਂ ਦੇ ਵਿੱਚ ਹੀ ਹੁੰਦਾ ਸੀਗਾ, ਜੋ ਉਹਨਾਂ ਨੇ ਸਾਰਾ ਕੁਛ ਦੇਖ ਰੇਖ, ਜੋ ਪ੍ਰਬੰਧ ਕਰਨੇ ਆ ਰੋਟੀ ਤੱਕ ਪੂਰੀ ਸੰਗਤ ਲਈ।
ਹੂੰ। ਲਈ ਕਰ ਦਿੱਤਾ ਗਿਆ ਅਣਪਛਾਤੇ।
ਕਹਿਣਾ ਜੋ ਘਾਟਾ ਸਾਨੂੰ ਪਿਆ, ਕੁਛ ਅਸੀਂ ਕਹਿ ਨਹੀਂ ਸਕਦੇ ਹੈਗੇ। ਸਾਡੀ ਭਾਣਜੀ ਦਾ ਘਰ ਉੱਜੜ ਗਿਆ। ਅਸੀਂ ਉਸ ਕਹਿੰਦੇ ਉਹ ਬੰਦੇ ਫੜੇ ਜਾਣ।
ਹੂੰ
ਸਾਨੂੰ ਇਹ ਹੁਣ ਉਹ ਮੁੜ ਤਾਂ ਸਕਦਾ ਨੀਗਾ, ਉਹ ਮੁੜ ਨਹੀਂ ਸਕਦਾ ਹੈਗਾ।
ਹੂੰ।
ਸਾਨੂੰ ਜੋ ਘਾਟਾ ਪਿਆ ਉਹ ਕਦੇ ਪੂਰਾ ਨਹੀਂ ਹੋ ਸਕਦਾ।
ਭਾਜੀ ਦੇ ਸੰਜੀਵ ਆਪਾਂ ਗੱਲ ਕਰੀ, ਭਾਜੀ ਦੇ ਚਰਚੇ ਬਹੁਤ ਸੀ, ਕਬੱਡੀ ਵੀ ਬਹੁਤ ਵਧੀਆ ਖੇਡਦੇ ਸੀ।
ਹਾਂਜੀ।
ਉਹਨਾਂ ਦੀ ਮਤਲਬ ਬਹੁਤ ਇੱਜ਼ਤ ਮਾਣ ਬਹੁਤ ਸੀ ਪੰਜਾਬ ਦੇ ਵਿੱਚ।
ਹਾਂਜੀ, ਬਹੁਤ ਜ਼ਿਆਦਾ ਸੀਗਾ। ਇੰਨਾ ਦਾ ਬੰਦਾ ਕੋਈ ਦੁਨੀਆ 'ਤੇ ਹੋ ਨਹੀਂ ਸਕਦਾ। ਜਿੱਦਾਂ ਉਹਨੇ ਸਾਰੇ ਬੱਚਿਆਂ ਨੂੰ ਉਹਨੇ ਕਿਹਾ ਸੀਗਾ ਵੀ ਨਸ਼ੇ ਤੋਂ ਮੈਂ ਬਚਾਊਂਗਾ ਸਾਰਿਆਂ ਨੂੰ, ਸਾਰਿਆਂ ਨੂੰ ਕਬੱਡੀ ਖਿਡਾਊਂਗਾ।
ਹਾਂਜੀ।
ਉਹ ਸਾਰੇ ਬੱਚਿਆਂ ਨੂੰ ਕਹਿੰਦਾ ਸੀਗਾ ਤੁਸੀਂ ਮੋਹਰੇ ਹੋ ਕੇ ਕੰਮ ਕਰੋ, ਮੈਂ ਵੀ ਮੇਰੇ ਤੋਂ ਬਾਅਦ ਜਿੱਦਾਂ ਵੀ ਆ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਕੰਮ 'ਤੇ ਲਾਊਂਗਾ।
ਪੁਲਿਸ ਪ੍ਰਸ਼ਾਸਨ ਵੱਲੋਂ ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ
ਅਜੇ ਤਾਂ ਇਸ ਟਾਈਮ ਤਾਂ ਕੋਈ ਨਹੀਂ ਦੀਂਹਦੀ ਹੈਗੀ। ਕੋਈ ਕਾਰਵਾਈ ਕਰਨੀ ਚਾਹੀਦੀ ਆ ਉਹਨਾਂ ਨੂੰ, ਕਾਰਵਾਈ ਕਰਨੀ ਚਾਹੀਦੀ।
ਹੂੰ।
ਸਾਰੇ ਮੰਗ ਕਰਦੇ ਆ ਵੀ ਕਾਰਵਾਈ ਹੋਣੀ ਚਾਹੀਦੀ ਆ, ਚਾਹੀਦੀ ਆ ਕਾਰਵਾਈ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਭਾਜੀ ਹੋਣੀ ਚਲ ਗਏ ਇਸ ਦੁਨੀਆ ਤੋਂ, ਕਬੱਡੀ ਖਿਡਾਰੀ।
ਇਸ ਇਸ ਵੇਲੇ ਕੋਈ ਗੱਲ ਨਹੀਂ ਆਉਂਦੀ। ਬਹੁਤ ਚੰਗੇ ਸੰਤ, ਬਹੁਤ ਚੰਗਾ, ਵਧੀਆ ਸੀ, ਬੱਚਿਆਂ ਨਾਲ ਪਿਆਰ ਕਰਦੇ ਸੀ ਬੱਚਿਆਂ ਨੂੰ।
ਮਾਤਾ ਜੀ, ਕਬੱਡੀ 'ਚ ਪੂਰਾ ਨਾਮ ਸੀ ਭਾਜੀ ਹੋਣਾ ਦਾ ਕਿ ਅਣਪਛਾਤੇ ਬੰਦਿਆਂ ਵੱਲੋਂ ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ ਕੱਲ੍ਹ।
ਹਾਂਜੀ।
ਹਾਂਜੀ ਮਾਤਾ ਜੀ, ਕਹਿਣਾ ਚਾਹੋਗੇ ਜੀ ਕੁਛ?
ਕਹਿੰਦੇ ਆ ਵੀਰੇ, ਦੁੱਖ ਬਹੁਤ ਆ ਸਾਨੂੰ ਕਿ ਕਿੱਥੋਂ ਉਹਦੇ ਦੁਸ਼ਮਣ ਇਹ ਬੈਠੇ ਸੀ ਜਿਨ੍ਹਾਂ ਨੇ ਘੇਰ ਲਿਆ ਉਹਨੂੰ। ਕੀ ਕਰ ਸਕਦੇ ਹੁਣ? ਉੱਥੇ ਕਿਸੇ ਦੀ ਪੇਸ਼ ਥੋੜ੍ਹਾ ਗਈ ਆ, ਉੱਥੇ ਕਿਸੇ ਦੀ ਪੇਸ਼ ਨਹੀਂ ਗਈ, ਕੀ ਕਹਿ ਸਕਦੇ ਆ?
ਕੱਲੇ ਕੱਲੇ ਨਾਲ ਘੁਲ ਲੈਂਦਾ, ਕੱਲੇ ਕੱਲੇ ਨਾਲ ਵੇਖ ਲੈਂਦਾ ਤਿੰਨਾਂ ਚੌਂ ਬੰਦਿਆਂ।
ਚਾਰ ਚਾਰ ਬੰਦੇ ਢੋਣ ਵਾਲਾ ਇਕੱਲਾ ਉਹ ਤੇ ਗੱਲ, ਉਹਨੂੰ ਕਿੱਦਾਂ ਘੇਰ ਲਿਆ, ਕੀ ਪਤਾ ਕਿਹੜੇ ਚੱਕਰ 'ਚ ਘੇਰਿਆ ਉਹਨੂੰ।
ਹੂੰ
ਪ੍ਰਸ਼ਾਸਨ ਨੂੰ ਚਾਹੀਦਾ ਆ ਉਹਦਾ ਜਲਦੀ ਤੋਂ ਜਲਦੀ ਉਹਨਾਂ ਨੂੰ ਫੜ ਫੜਿਆ ਜਾਣਾ ਚਾਹੀਦਾ ਆ। ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਉਨਾ ਚਿਰ ਅਸੀਂ ਕੋਈ ਵੀ ਗੱਲ ਨਹੀਂ ਕਰਨੀ।
ਹੂੰ।
ਪ੍ਰਸ਼ਾਸਨ ਸਾਡਾ ਸਾਥ ਨਹੀਂ ਦੇਣ ਡਿਆ। ਪ੍ਰਸ਼ਾਸਨ ਨੂੰ ਚਾਹੀਦਾ ਜਲਦੀ ਤੋਂ ਜਲਦੀ ਉਹਨਾਂ ਦੇ ਕਾਰਵਾਈ ਕੀਤੀ ਜਾਵੇ।
ਠੀਕ। ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੋਗੇ ਜੋ ਕਿ
ਕਹਿਣਾ ਕੀ ਹੈ, ਕੁਛ ਪਤਾ ਹੀ ਨਹੀਂ ਲੱਗਦਾ ਵੀ ਕੀ ਕਹੀਏ ਅਸੀਂ। ਹਾਂ, ਸਮਝ ਹੀ ਨਹੀਂ ਆਉਂਦੀ ਇਸ ਗੱਲ ਦੀ ਵੀ ਕੀ ਉਹਦੇ ਨਾਲ ਬਣਿਆ ਅਤੇ ਕੀ ਕਹੀਏ।
ਕਬੱਡੀ ਦੇ ਵਿੱਚ ਨਾਮ ਸੀ ਭਾਜੀ ਹੋਣਾ ਦਾ ਪੂਰਾ?
ਬਹੁਤ ਜ਼ਿਆਦਾ। ਹੁਣ ਜੇ ਕਬੱਡੀ ਦਾ ਹੋ ਕੇ ਮੈਚ ਗਿਆ ਵਾ, ਕਿਤੇ ਦੁਨੀਆ ਸਾਰੀ ਆ ਕੇ ਬਹਿੰਦੀ ਸੀ, ਕਿਤੇ ਇੰਨਾ ਸੋਹਣਾ, ਕਿਤੇ ਖੁਸ਼ ਹੁੰਦੇ ਸੀ ਲੋਕ ਵੇਖ ਵੇਖ ਕੇ। ਕਿਤੇ ਸਾਡੇ ਪਿੰਡ ਦੇ ਵਿੱਚ ਇੱਦਾਂ ਹੁੰਦਾ ਸੀ ਜਿੱਦਾਂ ਕੋਈ ਬਹੁਤ ਜ਼ਿਆਦਾ ਅਨੰਦਪੁਰ ਸਾਹਿਬ ਨੂੰ ਵੀ ਜ਼ਿਆਦਾ ਭਾਰੀ ਮੇਲਾ ਹੁੰਦਾ।
ਹੂੰ।
ਕਿਤੇ ਗੱਡੀ ਖਿਲਾਰਨ ਨੂੰ ਥਾਂ ਨਹੀਂ ਲੱਭਦਾ, ਕਿਤੇ ਜਨਾਨੀਆਂ ਵਾਸਤੇ ਵੱਖਰੀਆਂ ਕੁਰਸੀਆਂ ਲਾਈਆਂ ਹੁੰਦੀਆਂ ਸੀ। ਕਿਤੇ ਇੰਨਾ ਚਾਅ ਹੁੰਦਾ ਸੀ ਵੀ ਸਾਡੇ ਪਿੰਡ 'ਚ ਟੂਰਨਾਮੈਂਟ ਹੋਣਾ, ਸਾਡੇ ਪਿੰਡ 'ਚ ਟੂਰਨਾਮੈਂਟ ਹੋਣਾ। ਕਿਤੇ ਦਿੱਲੀ ਤਾਈਂ ਮਸ਼ਹੂਰੀ ਲੋਕ ਆਏ ਸੀ ਵੇਖਣ ਐਤਕੀ।
ਪ੍ਰਸ਼ਾਸਨ ਹੂੰ।
ਪੁਲਿਸ ਪ੍ਰਸ਼ਾਸਨ ਵੱਲੋਂ ਕਿੱਦਾਂ ਦਾ ਕਹਿ ਰਿਹਾ ਕਿਹਾ ਜਾ ਰਿਹਾ, ਕਰਨਗੇ ਮ- ਇਨਸਾਫ ਮਿਲੇਗਾ ਭਾਈ ਨੂੰ?
ਹਾਂਜੀ, ਕੋਈ ਪਤਾ ਨਹੀਂ ਹੁਣ, ਉਹ ਤਾਂ ਸਰਕਾਰ ਨੂੰ ਆ ਪਤਾ, ਚਾਹੀਦਾ ਤਾਂ ਹੈ ਮਿਲਣਾ।
ਠੀਕ ਹੈ ਜੀ, ਧੰਨਵਾਦ ਜੀ। ਵੇਖੋ ਜੀ, ਇੱਥੇ ਸਾਡੀਆਂ ਬੀਬੀਆਂ ਮਾਤਾਵਾਂ, ਬਹੁਤ ਸਹਿਮ ਦਾ ਮਾਹੌਲ ਆਪਾਂ ਕਹਿ ਸਕਦੇ। ਤੁਹਾਨੂੰ ਬਾਹਰ ਦੇ।